ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ, ਤਹਿਸੀਲ ਮੋਗਾ ਤੇ ਜ਼ਿਲ੍ਹਾ ਵੀ ਇਸ ਨੂੰ ਮੋਗਾ ਹੀ ਪੈਂਦੀ ਹੈ ਜੀ। ਅੱਜ ਦੀ ਵੀਡੀਓ ਆ ਕੁਝ ਬਾਈ ਕੋਲੇ ਬੱਕਰੀਆਂ ਸੇਲ ਆ ਗਈਆਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ। ਤਸੱਲੀ ਪਰਖ ਤੁਸੀਂ ਐ ਕਰਨੀ ਹੈਗੀ। ਅੱਜ ਬਾਈ ਜੀ ਕੋਲੇ ਕਾਫੀ ਨਗ ਬੱਕਰੀਆਂ ਦੇ ਸੇਲ ਆ ਗਏ, ਜਿਹਦੇ ਵਿੱਚ ਕੁਛ ਸੂਈਆਂ ਸਵਾਈਆਂ ਵਾ ਤੇ ਕੁਛ ਵਿੱਚ ਪੱਠਾ ਬੰਨ ਵਾਲੀਆਂ ਵੀ ਆ, ਨਾਲ ਬਠੋਰੇ ਆਗੇ। ਜਿਹੜਾ ਵੀ ਨਗ ਤੁਹਾਡੇ ਪਸੰਦ ਆਇਆ, ਤੁਸੀਂ ਅੱਜ ਤਸੱਲੀ ਪਰਖ ਆਪ ਆ ਕੇ ਕਰ ਲੈਣੀ ਆ, ਕਿਉਂਕਿ ਮੈਨੂੰ ਬਾਹਲੀ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਗੀ ਹੈ ਜੀ। ਠੀਕ ਹੈ, ਤੇ ਬਾਕੀ ਆਓ ਕਰਦੇ ਹਾਂ ਪਰਿਵਾਰ ਨਾਲ ਗੱਲਬਾਤ। ਘਰੇਲੂ ਪਰਿਵਾਰ ਆ, ਕੋਈ ਵਪਾਰੀ ਨਹੀਂ ਹੈ ਬੱਕਰੀਆਂ ਦੇ। ਆਪਾਂ ਕਹਿੰਦੇ ਕਿ ਕਹਿੰਦੇ ਵਪਾਰੀ ਵੀ ਹੁੰਦੇ ਆ, ਘਰੇ ਪਾਲਣ ਪੋਸ਼ਣ ਕਰਦੇ ਆ ਬਾਈ ਬੱਕਰੀਆਂ ਦਾ, ਇਹ ਘਰੇ ਰੱਖੀਆਂ ਹੋਈਆਂ ਵਾ। ਤੇ ਦੇਖ ਸਕਦੇ ਹੋ ਸੈਟਅਪ ਬਾਈ ਦਾ ਚੰਗਾ ਵਾ। ਬਾਕੀ ਬਾਈ ਨਾਲ ਗੱਲਬਾਤ ਕਰ ਲੈਂਦੇ ਆਗੇ। ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ, ਸਾਰੇ ਨਗ ਵਿਕਾਊ ਕੀਤੇ ਆਪਾਂ ਜੀ?
ਹਾਂਜੀ, ਸਾਰੇ ਨਗ ਵਿਕਾਊ।
ਠੀਕ ਹੈ ਜੀ। ਕੀ ਇਹਨਾਂ ਦਾ ਆਪਾਂ ਸੂਈਆਂ ਸਵਾਈਆਂ ਜੀ?
ਇਹਦੇ ਵਿੱਚ ਕੁਛ ਤਾਂ ਸੂਈਆਂ ਵੀ ਆ, ਕੁਛ ਸੂਣ ਵਾਲੀਆਂ ਵੀ ਹੈ, ਇੱਕ ਦੋ ਹੋਣਗੀਆਂ ਸੂਣ ਵਾਲੀਆਂ।
ਠੀਕ ਹੈ ਜੀ।
ਬਾਕੀ ਇਹ ਵਿੱਚ ਦੋ ਪੱਠਾਂ ਬਣਨ ਵਾਲੀਆਂ।
ਠੀਕ ਹੈ ਜੀ।
17 ਨਗ ਆ ਸਾਰੇ।
ਸਾਰੇ 17 ਨਗ ਆ ਜੀ।
ਹਾਂ, ਤੇ 13 ਹੁਣ ਤਾਂ ਇੱਕ ਸੂਪੀ ਹੈ ਮੇਰੇ ਖਿਆਲ 13 ਤੇ 2 15 ਬੱਚੇ ਛੋੜਦੇ ਆ।
15 ਬੱਚੇ ਛੋੜ ਦੇ ਜੇ, ਨਾਲ ਬੱਕਰੀਆਂ ਦੇ ਆਪਾਂ ਦੇਣੇ ਆ ਜੀ।
ਹਾਂ, ਇੱਕ ਤਾਂ ਰਾਤ ਹੀ ਸੂਈ ਹੈ, ਦੂਜੇ ਵੱਡੇ ਆ।
ਅੱਛਾ, ਵਿੱਚ ਬੱਕਰੇ ਤੇ ਪੱਠਾਂ ਵੀ ਹੈਗੀਆਂ ਵਿੱਚ?
ਹਾਂ, ਪੱਠੇ ਬੱਕਰਾ ਵੀ ਹੈ, ਬੱਕਰਾ ਵੱਡਾ ਵੀ ਹੈਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਯਾਨੀ ਕਿ ਵੀ ਸਾਰੇ ਜਾਣੀ ਕਿ 17 18 ਨਗ ਹੈਗੇ ਆ।
ਹਾਂਜੀ।
ਠੀਕ ਹੈ ਜੀ। ਸਣੇ ਛੋਟੇ ਪਾ ਕੇ ਛੋਟੇ ਵੱਖਰੇ ਆ ਜੀ?
ਨਹੀਂ, ਛੋਟੇ ਵੱਖਰੇ ਨਿੱਕੇ, ਉਹ ਵੱਖਰੇ ਆ ਜੀ ਵੱਖਰੇ।
ਛੋਟੇ ਵੱਖਰੇ ਆ ਜੀ। ਠੀਕ ਹੈ ਜੀ।
ਹਾਂਜੀ, ਵੱਡੇ 17।
ਦੇਖੋ 17 ਦੇ 15 30 32 ਨਾਗ ਹੋ ਗਏ ਸਾਰੇ।
ਹਾਂਜੀ।
ਠੀਕ, ਨਾਲ ਬੋਕ ਵੱਡਾ ਹੈ। ਠੀਕ ਹੈ ਜੀ। ਨਾਲ ਬਾਈ ਉਹਨਾਂ ਦੇ ਬੋਕ ਵੀ ਹੈਗਾ ਵੱਡਾ ਉਹਨਾਂ ਕੋਲੇ, ਬਾਈ ਉਹਨਾਂ ਕੋਲੇ। ਤੇ ਪੰਨੇ ਸਾਰੇ ਵਿਕਾਊ ਕਰਤੇ ਜੀ?
ਹਾਂਜੀ, ਸਾਰੇ ਵਿਕਾਊ।
ਤੇ ਫਿਰ ਰੇਟ ਰੂਟ ਇਹਨਾਂ ਦਾ ਫਿਰ ਬਾਅਦ 'ਚ ਕੋਲੇ ਬੰਦਾ ਕੋਈ ਆਊ ਉਦੋਂ ਹੋ ਜਾਊਗਾ ਇਹਨਾਂ ਦਾ ਫਿਰ।
ਰੇਟ ਹੁਣ ਮੰਗਣ ਨੂੰ ਤਾਂ ਅਸੀਂ ਐਵੇਂ ਝੂਠ ਮਰ ਗਏ ਵੀ 4 ਲੱਖ ਕਹਿੰਦੇ ਗਾਂ, ਬਾਕੀ ਜਦੋਂ ਕੋਲੇ ਆਊਗਾ ਫੇਰ ਹੀ ਗੱਲ ਹੋਣੀ। ਹੁਣ ਮੰਗਣ ਨੂੰ ਤਾਂ ਕਿੰਨੇ ਮੰਗੀ ਚੱਲ ਗਏ।
ਠੀਕ ਹੈ ਜੀ। ਕੱਲਾ ਕੱਲਾ ਨਾਗ ਕੋਈ ਲੈਂਦਾ ਬੰਦਾ ਕੋਈ ਆ ਕੇ?
ਨਹੀਂ, ਕੱਲਾ ਕੱਲਾ ਨਹੀਂ ਗਾ, ਕੱਲਾ ਕੱਲਾ ਇਹਨਾਂ ਗਾ ਨਾ ਵੀ ਕੱਲੇ ਕੱਲੇ ਨਹੀਂ ਗੇ, ਟੋਲੀ ਵੇਚਣੀ ਹੈ।
ਠੀਕ ਹੈ, ਸਾਰਾ ਇਕੱਠਾ ਮਾਲ ਹੀ ਦੇਣਾ, ਸਾਰਾ ਹੀ ਦੇਣਾ।
ਇਕੱਠਾ ਹੀ ਮਾਲ ਵੇਚਣਾ, ਹਾਂਜੀ।
ਠੀਕ ਹੈ, ਕੱਲਾ ਕੱਲਾ ਨਾਗ ਨਹੀਂ ਦੇਣਾ ਕਿਸੇ ਨੂੰ।
ਹਾਂਜੀ, ਕੱਲਾ ਕੱਲਾ ਨਹੀਂ ਗਾ ਦੇਣਾ, ਟੋਲੀ ਵੇਚਣੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਵੀ ਜਿਹੜਾ ਕੋਈ ਇਕੱਠਾ ਬੰਦਾ ਸਾਰਾ ਲੈ ਜਾਣ ਵਾਲਾ ਬੰਦਾ ਉਸ ਤੁਹਾਡੇ ਨਾਲ ਸੰਪਰਕ ਕਰ ਲਵੇ।
ਹਾਂ, ਇਕੱਠੇ, ਹਾਂਜੀ, ਇਕੱਠੇ।
ਠੀਕ ਹੈ ਜੀ। ਲਓ ਵੀ ਦੋਸਤੋ, ਤੁਹਾਨੂੰ ਪਤਾ ਲੱਗ ਹੀ ਗਿਆ ਵਾ, ਉਹ ਕਹਿੰਦੇ ਸਾਰਾ ਨਾਗ ਲਾਟ ਇਕੱਠਾ ਹੀ ਵੇਚਣਾ ਵਾ। 4 ਲੱਖ ਰੁਪਈਆ ਡਿਮਾਂਡ ਕਰਦੇ ਆਗੇ। ਬਾਕੀ ਜਿਹੜਾ ਵੀਰ ਪਸੰਦ ਕਰੂਗਾ, ਫੋਨ ਲਾਊਗਾ, ਉਹ ਗੱਲਬਾਤ ਕਰ ਲਵੇ। ਜਿਹੜੇ ਵੀਰਾਂ ਨੂੰ ਜਾਣਕਾਰੀ ਇਹਨਾਂ ਬਾਰੇ, ਉਹ ਲੈਣ ਨੂੰ ਜ਼ਰੂਰ ਸੰਪਰਕ ਕਰੇ। ਵਿੱਚ ਕਾਫੀ ਵੱਡੀ ਮਾਤਰਾ 'ਚ ਬੱਕਰੀਆਂ ਬਾਈ ਉਹਨਾਂ ਕੋਲੇ, ਘੱਟੋ ਘੱਟ ਬਈ ਇਹ ਸਾਰੇ ਰਲਾ ਮਿਲਾ ਕਰਨੇ ਹੋ ਤਾਂ 35 35 ਨਗ ਬਣਦੇ ਆ ਸਾਰੇ। ਠੀਕ ਹੈ। ਵੱਡਾ ਵਿੱਚ ਇਹਦੇ ਵਿੱਚ ਇੱਕ ਵੱਡਾ ਬੱਕਰਾ ਬੋਕ ਜਿਹਨੂੰ ਆਪਾਂ ਕਹਿ ਦਿੰਦੇ, ਉਹ ਵੀ ਹੈਗਾ ਵਿੱਚ, ਤੇ ਦੇਖ ਸਕਦੇ ਹੋ ਜੀ। ਫੁੱਲ ਵੱਡੀ ਕੱਦ ਕਾਠ ਲੈਂਥ ਵਾਲਾ ਵਾ। ਬਾਕੀ ਬੱਕਰੀਆਂ ਸਾਰੀਆਂ ਤਕਰੀਬਨ ਬੀਟਲ ਬੱਕਰੀਆਂ ਸਾਰੀਆਂ।
ਬੀਟਲ ਨਹੀਂ ਜੀ, ਦੇਸੀ ਆ।
ਅੱਛਾ ਜੀ।
ਹਾਂਜੀ, ਦੇਸੀ ਬੱਕਰੀ ਆ।
ਠੀਕ ਹੈ ਜੀ।
ਘਰ ਦੀਆਂ ਬੱਕਰੀਆਂ ਆਉਂਦੀਆਂ।
ਠੀਕ ਹੈ ਜੀ। ਲਓ ਦੋਸਤੋ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਸੀ ਬਾਹਲੀ, ਤੁਹਾਨੂੰ ਦੱਸ ਦਿੱਤਾ ਮਾਤਾ ਨੇ ਵੀ ਸਾਰੀਆਂ ਦੇਸੀ ਬੱਕਰੀਆਂ ਆਪਦੀਆਂ ਘਰ ਦੀਆਂ ਆਪਣੀਆਂ, ਕੋਈ ਲਿਆਂਦੀਆਂ ਨਹੀਂ ਗੀਆਂ। ਠੀਕ ਹੈ, ਮੈਨੂੰ ਮੇਰੇ ਹਿਸਾਬ ਨਾਲ ਸ਼ਾਇਦ ਬੀਟਲ ਲੱਗਦੀਆਂ ਸੀ, ਪਰ ਉਹ ਕਹਿੰਦੇ ਸਾਰੀਆਂ ਦੂਜੀਆਂ ਵਾ, ਦੇਸੀ ਬੱਕਰੀਆਂ ਸਾਰੀਆਂ।
ਘਰ ਦੀਆਂ, ਉਹ ਵੱਡੇ ਕੰਨਾਂ ਦੀਆਂ ਹੈ ਘਰ ਦੀਆਂ।
ਠੀਕ ਹੈ ਜੀ, ਹੈ ਜ਼ਰੂਰ ਵੀ ਕੱਦ ਵੱਡੇ ਕੰਨਾਂ ਦੀਆਂ, ਪਰ ਉਹ ਕਹਿੰਦੇ ਦੇਸੀ ਕਹਿ ਕੇ ਦੇਣੀਆਂ ਆਪਾਂ ਵਾ। ਬੀਟਲ ਦਾ ਬਾਕੀ ਤੁਹਾਨੂੰ ਜਿਹੜਾ ਵੀ ਬੱਕਰੀਆਂ ਦਾ ਕੰਮ ਕਰਦਾ ਵਾ ਉਹਨੂੰ ਵੱਧ ਜਾਣਕਾਰੀ ਹੋਊਗੀ। ਨਾਗ ਦੀ ਵੇਖ ਸਕਦੇ ਹੋ, ਕਾਫੀ ਮਾਤਰਾ 'ਚ ਨਾਗ ਆ ਬਾਈ ਉਹਨਾਂ ਕੋਲੇ, ਦੇ ਸਕਦੇ ਹੋਗੇ। ਕੁਝ ਸੂਏ ਸਵਾਏ ਨਾਗ ਆ ਵਿੱਚ ਮੇਰੇ 15 ਬੱਚੇ ਉਹ ਕਹਿੰਦੇ ਛੋੜਦੇ ਆ ਨਾਲ ਇਹਨਾਂ ਦੇ, ਬਾਕੀ ਕੁਛ ਦੋ ਪੱਠਾ ਤਿੰਨ ਪੱਠਾ ਵਿੱਚ ਬੰਨ ਲਈਆਂ ਤਿਆਰ ਵੀ ਹੈਗੀਆਂ ਤੇ ਇੱਕ ਦੋ ਵਿੱਚ ਬੱਕਰੀਆਂ ਗੱਭਣਾਂ ਵੀ ਆ। ਜਿਹੜਾ ਨਾਗ ਤੁਹਾਡੇ ਪਸੰਦ ਆਵੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਲਿਓ ਜੀ। ਨੰਬਰ ਸਕਰੀਨ ਤੇ ਇਹਨਾਂ ਦਾ ਚੱਲੀ ਜਾਣਾ ਵਾ, ਜਿਹਦਾ ਨਾਗ ਪਸੰਦ ਆਊਗਾ ਤੁਸੀਂ ਗੱਲਬਾਤ ਆਪ ਆ ਕੇ ਕਰਨੀ ਆ। ਬਾਕੀ ਕੋਲੇ ਆ ਕੇ ਤੁਸੀਂ ਇਹ ਲਾਟ ਸਾਰਾ ਖਰੀਦ ਸਕਦੇ ਹੋਗੇ। ਚੰਗੀ ਮਾਤਰਾ ਵੱਡੇ ਕੱਦ ਵਾਲੇ ਸੋਹਣੀਆਂ, ਤਕਰੀਬਨ ਸਾਰੀਆਂ ਕਾਲੀਆਂ ਹੀ ਆ, ਜੈਡ ਬਲੈਕ ਬੱਕਰੀਆਂ ਹੀ ਆ ਸਾਰੀਆਂ, ਵਿੱਚ ਕੋਈ ਪੱਠਾ ਕੁਛ ਵਿੱਚ ਬਠੋਰੇ ਆਗੇ ਕਾਫੀ ਮਾਤਰਾ ਦੇ ਵਿੱਚ। ਇਹ ਜਿਹੜੇ ਵੀਰ ਲਾਟ ਲਊਗਾ ਉਹਨੂੰ ਕੋਲੇ ਆ ਕੇ ਵੇਖ ਕੇ ਤਸੱਲੀ ਕਰਕੇ ਅੱਜ ਤੁਸੀਂ ਲੈ ਸਕਦੇ ਹੋ ਜੀ। ਨੰਬਰ ਸਕਰੀਨ ਤੇ ਚੱਲੀ ਜਾਣਾ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਵੀਡੀਓ ਵੇਖਣ ਲਈ ਧੰਨਵਾਦ ਜੀ।